ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਮਹਿਕ ਦੇ ਮਾਮਲੇ ਵਿੱਚ ਇੱਕ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਬਹੁਤ ਸਾਰੇ ਲੋਕਾਂ ਨੇ ਮਹਿਕ ਨੂੰ ਰਵੀ ਦੇ ਨਾਲ ਫਤਿਹਗੜ੍ਹ ਸਾਹਿਬ ਦੇਖਿਆ ਸੀ, ਉਸ ਤੋਂ ਬਾਅਦ ਜਲੰਧਰ ਦੇ ਇੱਕ ਹਸਪਤਾਲ ਵਿੱਚ ਵੇਖਿਆ ਸੀ ਤੇ ਹੁਣ ਮਹਿਕ ਨੂੰ ਉਸ ਦੇ ਸਹੁਰਾ ਘਰ ਵਿੱਚ ਦੇਖਿਆ ਗਿਆ ਹੈ। ਜਦ ਪੰਜਾਬੀ ਵਲੌਗਰ ਨੇ ਵੀਡੀਓ ਬਣਾਈ ਸੀ, ਚਾਚੀ ਤੇ ਰਾਜਦੀਪ ਨੂੰ ਉਹ ਲੈ ਕੇ ਆਏ ਸੀ, ਤਾਂ ਉਸ ਵੀਡੀਓ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਦੇਖਿਆ ਸੀ ਕਿ ਮਹਿਕ ਖਿੜਕੀ ਵਿੱਚ ਦੀ ਦਿਖਾਈ ਦੇ ਰਹੀ ਸੀ, ਬਟ ਇਹਨਾਂ ਨੇ ਉਹ ਕਲਿੱਪ ਬਾਅਦ ਵਿੱਚ ਡਿਲੀਟ ਕਰ ਦਿੱਤੀ। ਮਹਿਕ ਅਤੇ ਰਵੀ ਦੇ ਵਿੱਚ ਜੋ ਚੱਲ ਰਿਹਾ ਹੈ, ਜੋ ਵੀ ਉਹਨਾਂ ਦੇ ਘਰ ਵਿੱਚ ਚੱਲ ਰਿਹਾ ਹੈ, ਲੋਕ ਇਸ ਗੱਲ ਨੂੰ ਬਹੁਤ ਗੰਭੀਰਤਾ ਨਾਲ ਲੈ ਰਹੇ ਹਨ ਤੇ ਲੋਕਾਂ ਦੀ ਨਿਗਾਹ ਇਸ ਵੇਲੇ ਮਹਿਕ ਤੇ ਹੀ ਟਿਕੀ ਹੋਈ ਹੈ ਕਿ ਮਹਿਕ ਕਦੋਂ ਤੇ ਕਿੱਥੇ ਦਿਖਾਈ ਦਿੰਦੀ ਹੈ। ਕੁਝ ਲੋਕਾਂ ਨੇ ਉਸ ਨੂੰ ਅੰਮ੍ਰਿਤਸਰ ਦੇਖਿਆ ਤੇ ਕੁਝ ਲੋਕਾਂ ਨੇ ਉਸ ਨੂੰ ਦੇਖਿਆ ਸੀ ਜਲੰਧਰ ਦੇ ਹਸਪਤਾਲ ਦੇ ਵਿੱਚ। ਇੱਕ ਵੀਰ ਨੇ ਫਤਿਹਗੜ੍ਹ ਸਾਹਿਬ ਦੋਨਾਂ ਨੂੰ ਇਕੱਠਿਆਂ ਨੂੰ ਦੇਖਿਆ ਸੀ ਤੇ ਉਹ ਵੀਰ ਨੇ ਕਮੈਂਟ ਕਰਕੇ ਇਹ ਵੀ ਕਿਹਾ ਸੀ ਕਿ ਮੈਂ ਇਹਨਾਂ ਦੀ ਵੀਡੀਓ ਵੀ ਬਣਾਈ ਸੀ। ਇਹ ਹੁਣ ਬਸ ਕੁਝ ਬੋਲਣ ਨਾ, ਚੁੱਪ ਹੀ ਰਹਿਣ, ਕਿਉਂਕਿ ਜੇਕਰ ਇਹ ਇਸ ਗੱਲ ਦੇ ਖਿਲਾਫ ਬੋਲੇ ਕਿ ਮਹਿਕ ਦਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ ਹੈ ਜਾਂ ਫਿਰ ਮਹਿਕ ਅਲੱਗ ਰਹਿ ਰਹੀ ਹੈ, ਤਾਂ ਮੈਂ ਉਹ ਵੀਡੀਓ ਵਾਇਰਲ ਕਰ ਦੇਵਾਂਗਾ। ਇਸ ਕਰਕੇ ਇਹਨਾਂ ਨੂੰ ਚੁੱਪ ਹੀ ਰਹਿਣਾ ਠੀਕ ਰਹੇਗਾ। ਪਰ ਇਹਨਾਂ ਨੇ ਅਜੇ ਤੱਕ ਕੋਈ ਵੀ ਆਪਣੇ ਮੂੰਹੋਂ ਆਵਾਜ਼ ਨਹੀਂ ਉਠਾਈ। ਇਹ ਸਿਰਫ ਮਹਿਕ ਦੇ ਕਹਿਣ ਦੀਆਂ ਗੱਲਾਂ ਹਨ ਕਿ ਮੈਨੂੰ ਪਰਿਵਾਰ ਨੇ ਛੱਡਿਆ ਹੈ ਜਾਂ ਪਰਿਵਾਰ ਮੇਰੇ ਤੋਂ ਅਲੱਗ ਹੋ ਰਿਹਾ ਹੈ ਜਾਂ ਮੈਂ ਇਕੱਲੀ ਰਹਿ ਰਹੀ ਹਾਂ, ਡਿਪਰੈਸ਼ਨ ਵਿੱਚ ਹਾਂ। ਮੰਗਟ ਪਰਿਵਾਰ ਨੇ ਅੱਜ ਤਾਈਂ ਇਸ ਮਾਮਲੇ 'ਤੇ ਕੋਈ ਗੱਲ ਨਹੀਂ ਕੀਤੀ, ਕੋਈ ਟਿੱਪਣੀ ਨਹੀਂ ਕੀਤੀ ਤੇ ਨਾ ਹੀ ਰਵੀ ਦੇ ਮੂੰਹੋਂ ਆਪਾਂ ਅੱਜ ਤੱਕ ਇਹ ਗੱਲ ਸੁਣੀ ਹੈ। ਬਾਕੀ ਰੱਬ ਜਾਣਦਾ ਹੈ ਹੈ ਨਾ ਪਰਿਵਾਰ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ। ਤੇ ਤੁਹਾਡੀ ਇਸ ਬਾਰੇ ਕੀ ਵਿਚਾਰ ਹਨ ਕਿ ਮਹਿਕ ਵਾਕਿਆ ਹੀ ਆਪਣੇ ਸਹੁਰੇ ਘਰ ਵਿੱਚ ਰਹਿ ਰਹੀ ਹੈ ਜਾਂ ਫਿਰ ਲੋਕ ਵੈਸੇ ਹੀ ਗੱਲਾਂ ਬਣਾ ਰਹੇ ਹਨ, ਕਿ ਸੱਚਮੁੱਚ ਹੀ ਉਹ ਬੇਬੀ ਪਲੈਨਿੰਗ ਕਰ ਰਹੀ ਹੈ, ਕਿ ਇਸੇ ਕਰਕੇ ਹੀ ਲੋਕਾਂ ਤੋਂ ਉਹ ਮੂੰਹ ਛੁਪਾ ਕੇ ਰਹਿ ਰਹੀ ਹੈ? ਜੋ ਵੀ ਤੁਹਾਡੇ ਦਿਲ ਵਿੱਚ ਇਹਨਾਂ ਪ੍ਰਤੀ ਸਵਾਲ ਜਵਾਬ ਨੇ, ਆਪਣੇ ਸਵਾਲ ਜਵਾਬ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਣੇ ਜੀ।